ਪਿਛਲੇ ਤਕਰੀਬਨ 50 ਸਾਲਾਂ ਤੋਂ ਤਖਤੂਪੁਰਾ ਪਰਿਵਾਰ ਵੱਲੋਂ ਲੰਗਰ ਦੀ ਸੇਵਾ ਮੇਲਾ ਮਾਘੀ ਤੇ ਕੀਤੀ ਜਾਂਦੀ ਹੈ ਔਰ ਇਸ ਵਾਰ ਅਸੀਂ ਇੱਕ ਨਵਾਂ ਉਪਰਾਲਾ ਕੀਤਾ ਗਾ, ਖੂਨਦਾਨ ਦਾ ਕੈਂਪ ਦਾ ਆਯੋਜਨ ਕੀਤਾ ਹੈ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਮਾਘੀ ਦੀਆਂ ਮੁਬਾਰਕਾਂ ਔਰ ਖਾਸ ਕਰਕੇ ਮੇਲਾ ਤਖਤੂਪੁਰੇ ਦੀਆਂ ਮੁਬਾਰਕਾਂ, ਔਰ ਧੰਨਵਾਦ ਕਰਦੇ ਹਾਂ ਤਖਤੂਪੁਰਾ ਪਰਿਵਾਰ ਦਾ, ਜਿਹੜੇ ਪਿਛਲੇ 50 ਸਾਲ ਤੋਂ ਸਾਡੀ ਕਾਂਗਰਸ ਦੀ ਵਿਰਾਸਤ ਵੀ ਸਾਂਭੀ ਬੈਠੇ ਆ ਤੇ ਸਾਡੇ ਕਾਂਗਰਸ ਦਾ ਜਿਹੜਾ ਦੁੱਖ ਦਰਦ ਉਹ ਵੀ ਸਾਂਭੀ ਬੈਠੇ ਆ।
ਜੀ, ਖੂਨਦਾਨ ਕੈਂਪ ਲਗਾਇਆ ਗਿਆ ਹੈ, ਕੀ ਕਹੋਗੇ?
ਪਿਛਲੇ ਤਕਰੀਬਨ 50 ਸਾਲਾਂ ਤੋਂ ਤਖਤੂਪੁਰਾ ਪਰਿਵਾਰ ਵੱਲੋਂ ਲੰਗਰ ਦੀ ਸੇਵਾ ਮੇਲਾ ਮਾਘੀ ਤੇ ਕੀਤੀ ਜਾਂਦੀ ਹੈ ਔਰ ਇਸ ਵਾਰ ਅਸੀਂ ਇੱਕ ਨਵਾਂ ਉਪਰਾਲਾ ਕੀਤਾ ਗਾ, ਖੂਨਦਾਨ ਦਾ ਕੈਂਪ ਦਾ ਆਯੋਜਨ ਕੀਤਾ ਹੈ ਔਰ ਇਹਦੇ ਤਕਰੀਬਨ 600 ਲੋਕਾਂ ਸਾਡੇ ਕੋਲੇ ਐਕਸਪੈਕਟਡ ਆ ਵੀ ਪਾਰਟਿਸਿਪੇਟ ਕਰਨਗੇ, ਖੂਨਦਾਨ ਕਰਨਗੇ। ਹੁਣ ਤੱਕ 112 ਕੁ ਹੋ ਚੁੱਕੇ ਨੇ ਔਰ ਸ਼ਾਮ ਤੱਕ ਸਾਨੂੰ ਲੱਗਦਾ ਹੈਗਾ ਵੀ ਅਸੀਂ ਆਪਦੇ ਟਾਰਗੇਟ ਪੂਰਾ ਕਰ ਲਵਾਂਗੇ।
ਪਰਮਪਾਲ ਜੀ, ਦੇਖਿਆ ਇੱਥੇ ਪੁਲਿਸ ਵਾਲਿਆਂ ਵੀ ਕਾਫੀ ਉਤਸ਼ਾਹ ਹੈ, ਉਹ ਵੀ ਖੂਨਦਾਨ ਦੇ ਵਿੱਚ ਜਿਹੜਾ ਹਿੱਸਾ ਵੱਧ ਚੜ੍ਹ ਕੇ ਲੈਂਦਾ।
ਦੇਖੋ, ਅਕਸਰ ਲੋਕ ਮੇਲਿਆਂ 'ਚ ਜਾਂਦੇ ਨੇ, ਘੁੰਮਣ ਫਿਰਨ ਜਾਂਦੇ ਨੇ, ਕੋਈ ਖਾਣ ਪੀਣ ਵੀ ਜਾਂਦੇ ਨੇ, ਪਰ ਇਹ ਫਸਟ ਟਾਈਮ ਹੋਇਆ ਵੀ ਮੇਲੇ ਦੇ ਵਿੱਚ ਵੀ ਇੱਕ ਜਿਹੜਾ ਮਨੁੱਖਤਾ ਦਾ ਕੰਮ ਹੈ, ਉਹ ਅਸੀਂ ਪਹਿਲੀ ਵਾਰੀ ਸ਼ੁਰੂਆਤ ਕੀਤੀ ਹੈ ਵੀ ਮੇਲੇ ਦੇ ਵਿੱਚ ਇੱਕ ਨਵੀਂ ਨਵੀਂ ਚੀਜ਼ ਸ਼ੁਰੂ ਕੀਤੀ ਹੈ ਵੀ ਬਲੱਡ ਡੋਨੇਸ਼ਨ ਕੈਂਪ ਕਰਕੇ ਇੱਕ ਨਵੀਂ ਉਦਾਹਰਨ ਦਿੱਤੀ ਹੈ ਵੀ ਮਨੁੱਖਤਾ ਵਾਸਤੇ ਵੀ ਕੁਝ ਨਾ ਕੁਝ ਕੀਤਾ ਜਾ ਸਕਦਾ ਹੈ।
ਕਿੰਨੇ ਕੁ ਯੂਨਿਟ ਇਕੱਠੇ ਹੋ ਰਹੇ, ਕਿੰਨੇ ਕੁ ਲੋਕ?
107 ਯੂਨਿਟ ਹਜੇ ਤੱਕ ਹੋ ਚੁੱਕੇ ਨੇ ਔਰ ਸਾਡਾ 600 ਦਾ ਟਾਰਗੇਟ ਹੈਗਾ ਸ਼ਾਮ ਤੱਕ ਦਾ। ਅਸੀਂ ਰਲ ਮਿਲ ਕੇ ਕਾਂਗਰਸ ਪਾਰਟੀ ਦੇ ਸਾਡੇ ਵਿੱਚ ਬਹੁਤ ਸਾਰੇ ਅਹੁਦੇਦਾਰ ਹੋ ਕੇ ਗਏ ਨੇ। ਮੇਰਾ ਵੀਰ ਪ੍ਰਮਿੰਦਰ ਡਿੰਪਲ ਹੋ ਗਿਆ, ਤਕਰੀਬਨ 100 ਬੰਦੇ ਲੈ ਕੇ ਆਇਆ ਹੈਗਾ ਡੋਨੇਸ਼ਨ ਵਾਸਤੇ। ਸਾਡੇ ਹਲਕਾ ਇੰਚਾਰਜ ਸਾਹੋਕੇ ਜੀ ਹੋ ਕੇ ਗਏ ਨੇ ਇੱਥੋਂ, ਉਹਨਾਂ ਨੇ ਵੀ ਕਾਫੀ ਬੰਦੇ ਭੇਜੇ ਨੇ। ਸਾਡਾ ਛੋਟਾ ਵੀਰ ਵਿੱਕੀ ਹਿੰਮਤਪੁਰਾ, ਜੋ ਕਿ ਇੱਕ ਸਮਾਜ ਸੇਵੀ ਹੈ, ਉਹਨਾਂ ਵੱਲੋਂ ਵੀ ਕਾਫੀ ਯੋਗਦਾਨ ਪਾਇਆ ਗਿਆ।
ਪੁਲਿਸ ਕਰਮੀਆਂ ਵੱਲੋਂ ਵੀ ਖੂਨਦਾਨ?
ਹਾਂ, ਤੁਹਾਡੇ ਸਾਹਮਣੇ ਸੀਗੇ SHO ਸਾਹਿਬ, DSP ਸਾਹਿਬ ਖੁਦ, ਔਰ ਮੈਂ ਹੁਣ ਰਿਕੁਐਸਟ ਕੀਤੀ ਹੈ, ਸਾਡੇ SSP ਸਾਹਿਬ ਵੀ ਥੋੜੇ ਟਾਈਮ ਦੇ ਵਿੱਚ ਪਹੁੰਚ ਰਹੇ ਨੇ ਔਰ ਕਾਫੀ ਉਤਸ਼ਾਹ ਲੋਕਾਂ ਦੇ ਵਿੱਚ।
ਹਰ ਵਾਰ ਜਿਹੜਾ ਤਖਤੂਪੁਰਾ ਮੇਲਾ ਜਿਹੜਾ ਹੈਗਾ ਸਿਆਸੀ ਅਖਾੜਾ ਬਣਦਾ ਹੈਗਾ, ਪਰ ਐਤਕੀਂ ਪਹਿਲੀ ਵਾਰ ਜਿਹੜਾ ਹੋਇਆ ਕਿ ਖੂਨਦਾਨ ਕੈਂਪ ਲੱਗਿਆ।
ਇਹ ਦੇਖੋ, ਕਾਨਫਰੰਸਾਂ ਇੱਥੇ ਚੱਲਦੀਆਂ ਤਕਰੀਬਨ 50 ਸਾਲਾਂ ਤੋਂ, ਕਾਂਗਰਸੀ ਜਿਹੜੀ ਕਾਨਫਰੰਸ ਅਸੀਂ ਕਰਾਉਣੇ ਆਏ ਹਾਂ, ਪਰ ਪਿਛਲੇ 5 ਸਾਲਾਂ ਤੋਂ, 10 ਸਾਲਾਂ ਤੋਂ SGPC ਨੇ ਮਨਾਹੀ ਕਰਤੀ ਸੀ ਕਾਨਫਰੰਸਾਂ ਦੇ ਵਿੱਚ। ਇਸ ਵਾਰ ਕੁਝ ਪਾਰਟੀਆਂ ਨੇ ਸ਼ੁਰੂਆਤ ਕੀਤੀ ਹੈ, ਪਰ ਅਸੀਂ ਕਨਫਿਊਜ਼ਨ ਦੇ ਵਿੱਚ ਸੀਗੀ ਵੀ SGPC ਦੇ ਆਰਡਰ ਵੈਲਿਡ ਆ ਕਿ ਨਹੀਂ ਵੈਲਿਡ ਆ ਹਜੇ। ਉਸ ਕਰਕੇ ਕੋਈ ਗੱਲ ਨਹੀਂ, ਅਗਲੇ ਵਾਰ ਉਹ ਵੀ ਕੀਤਾ ਜਾਊਗਾ, ਪਰ ਇਹ ਚੀਜ਼ ਅਲੱਗ ਹੈ, ਇਹਦੇ ਨਾਲ ਪੋਲਿਟਿਕਸ ਦਾ ਕੋਈ ਲੈਣਾ ਦੇਣਾ ਨਹੀਂ। ਇੱਥੇ ਲੰਗਰ ਸਾਰੇ ਆਮ ਲੋਕਾਂ ਲਈ, ਸਧਾਰਨ ਲਈ ਖੁੱਲ੍ਹਾ ਹੈਗਾ, ਅਮੀਰਾਂ ਲਈ ਵੀ ਖੁੱਲ੍ਹਾ ਹੈਗਾ, ਮੁਲਾਜ਼ਮਾਂ ਲਈ ਵੀ ਖੁੱਲ੍ਹਾ ਹੈਗਾ ਔਰ ਹਰੇਕ ਜੋ ਆ ਰਿਹਾ ਸਾਡੇ ਕੋਲੇ, ਦੂਰੋਂ ਦੂਰੋਂ ਲੋਕ ਚੱਲ ਕੇ ਆ ਰਹੇ ਆ। ਤੁਸੀਂ ਥੋੜ੍ਹੀ ਕੈਂਪੇਨ ਚਲਾਇਆ ਸੀਗਾ ਖੂਨਦਾਨ ਵਾਸਤੇ ਵੀ ਕੁਛ ਮਨੁੱਖਤਾ ਲਈ ਕੁਛ ਕਰੀਏ। ਸਿਆਸੀ ਕਾਨਫਰੰਸਾਂ ਹੁੰਦੀਆਂ ਰਹਿੰਦੀਆਂ ਨੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਲੋਕਾਂ ਦੀਆਂ ਜਾਨਾਂ ਦੀ ਜਿਹੜੀ ਕੀਮਤ ਆ ਉਹ ਬਹੁਤ ਵੱਡੀ ਤੇ ਅਨਮੋਲ ਹੈ।
ਡਿੰਪਲ ਜੀ, ਮਾਘੀ ਮੇਲੇ ਤੇ ਖੂਨਦਾਨ ਕੈਂਪ ਲਗਾਇਆ ਗਿਆ ਹੈ, ਕੀ ਕਹੋਗੇ, ਕਿੰਨੇ ਕੁ ਲੋਕ ਇੱਥੇ ਆਏ ਨੇ ਔਰ ਕਿਸ ਤਰ੍ਹਾਂ ਦਾ ਉਪਰਾਲਾ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਮਾਘੀ ਦੀਆਂ ਮੁਬਾਰਕਾਂ ਔਰ ਖਾਸ ਕਰਕੇ ਮੇਲਾ ਤਖਤੂਪੁਰੇ ਦੀਆਂ ਮੁਬਾਰਕਾਂ, ਔਰ ਧੰਨਵਾਦ ਕਰਦੇ ਹਾਂ ਤਖਤੂਪੁਰਾ ਪਰਿਵਾਰ ਦਾ, ਜਿਹੜੇ ਪਿਛਲੇ 50 ਸਾਲ ਤੋਂ ਸਾਡੀ ਕਾਂਗਰਸ ਦੀ ਵਿਰਾਸਤ ਵੀ ਸਾਂਭੀ ਬੈਠੇ ਆ ਤੇ ਸਾਡੇ ਕਾਂਗਰਸ ਦਾ ਜਿਹੜਾ ਦੁੱਖ ਦਰਦ ਉਹ ਵੀ ਸਾਂਭੀ ਬੈਠੇ ਆ। ਸੋ ਇਹਨਾਂ ਨੇ ਇਹ ਸਾਰੇ ਇਹਨਾਂ ਦੇ ਸੱਦੇ ਤੇ ਇੱਥੇ ਪਹੁੰਚੇ ਆ। ਸੋ ਹੁਣ ਤੱਕ 150-200 ਬੰਦਾ ਖੂਨਦਾਨ ਕੈਂਪ ਦੇ ਵਿੱਚ ਪਹੁੰਚ ਚੁੱਕਿਆ ਵਾ ਔਰ 600 ਬੰਦੇ ਦਾ ਸਾਡਾ ਟਾਰਗੇਟ ਆ। ਹਮੇਸ਼ਾ ਅਸੀਂ ਐਤਕੀ ਸ਼੍ਰੋਮਣੀ ਕਮੇਟੀ ਨੇ ਬੰਦ ਕਰਤੀਆਂ ਸੀ ਕਨਵੈਨਸ਼ਨਾਂ, ਪਰ ਐਤਕੀ ਮੇਰਾ ਖਿਆਲ ਅਕਾਲੀ ਦਲ ਨੇ ਇੱਥੇ ਕੀਤੀ ਹੈ। ਔਰ ਆਉਂਦੀ ਵਾਰ ਨੂੰ ਇੱਕ ਇਹ ਵੀ ਅਸੀਂ ਤੁਹਾਨੂੰ ਐਲਾਨ ਕਰਦੇ ਹਾਂ ਵੀ ਅਸੀਂ ਇੱਕ ਭਾਰੀ ਕਨਵੈਨਸ਼ਨ ਕਾਂਗਰਸ ਵੱਲੋਂ ਇੱਥੇ ਕਰਾਵਾਂਗੇ। ਜਿਹੜਾ ਖੂਨਦਾਨ ਕੈਂਪ ਹੈ, ਲੰਗਰ ਲਾਇਆ ਗਿਆ, ਇਹ ਸਾਡੀ ਸੋਚ ਸੀ ਵੀ ਆਪਾਂ ਕੋਈ ਇਹੋ ਜਿਹਾ ਕੰਮ ਕਰੀਏ ਜਿਹੜਾ ਲੋਕਾਂ ਪ੍ਰਤੀ ਸਮਰਪਿਤ ਹੋਵੇ, ਜਿਹੜਾ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਬਲੱਡ ਦੀ ਬਹੁਤ ਵੱਡੀ ਦੇਣ ਹੈ। ਕਿਸੇ ਦਾ ਐਕਸੀਡੈਂਟ ਹੁੰਦਾ ਜਾਂ ਕਿਸੇ ਨੂੰ ਵੀ ਲੋੜ ਪੈਂਦੀ ਹੈ। ਸੋ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਜਿੰਨਾ ਟਾਰਗੇਟ ਸਾਨੂੰ ਦਿੱਤਾ ਉਹ ਪੂਰਾ ਕਰਕੇ ਦਿਆਂਗੇ।